ਮਹੱਲਾ ਪੰਜਵਾਂ, ਘਰ ਦੂਜਾ, ਅਸ਼ਟਪਦੀਆ। ਏਕ ਓੰਕਾਰ ਸਤਿਗੁਰ ਪ੍ਰਸਾਦ। ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭੁਅੰਗਮ ਸਾਧੇ। ਪੰਚ ਜਨਾ ਸਿਉ ਸੰਗ ਨ ਛੁਟਕਿਓ, ਅਧਿਕ ਅਹੰ ਬੁੱਧ ਬਾਧੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਇਕਤਾਲੀ ਤੇ ਸ਼ੋਭਨਿਕ ਸੋਰਠ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦਾ ਇਹ ਪਾਵਨ ਸ਼ਬਦ ਜੋ ਦੂਜੇ ਘਰ ਵਿੱਚ ਗਾਉਣ ਦੀ ਹਦਾਇਤ ਹੈ। ਅੱਠ ਬੰਦਾਂ ਵਾਲਾ ਹੈ, ਅਕਾਲ ਪੁਰਖ ਏਕ ਹੈ ਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਮੰਗਲ ਗਾ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਅੰਮ੍ਰਿਤ ਵੇਲੇ ਦਾ ਮਹਾਰਾਜ ਆਪਾਂ ਨੂੰ ਹੁਕਮ ਬਖਸ਼ਿਸ਼ ਕਰ ਰਹੇ ਹਨ ਕਿ ਭਾਵੇਂ ਜਿੰਨਾ ਮਰਜ਼ੀ ਪਾਠ ਕਰੀ ਜਾਵੋ, ਵੇਦਾਂ, ਸ਼ਾਸਤਰਾਂ ਆਦਿ ਧਾਰਮਿਕ ਪੁਸਤਕਾਂ ਦੀ ਵਿਚਾਰ ਕਰੀ ਜਾਓ, ਨਿਵਲੀ ਕਰਮ ਕਰੀ ਜਾਓ, ਆਪਣੀ ਕੁੰਡਲਨੀ ਨਾੜੀ ਰਾਹੀਂ ਸਵਾਸ ਚਾੜਨੇ ਸਿੱਖ ਲਓ, ਇਹਨਾਂ ਦੇ ਨਾਲ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਛੁਟਕਾਰਾ ਨਹੀਂ ਹੋਣਾ, ਸਗੋਂ ਹੋਰ ਅਹੰਕਾਰ ਵਿੱਚ ਹੋਰ ਬੱਝ ਜਾਓਗੇ, ਭਾਵੇਂ ਪੰਜੇ ਹੋਰ ਵੱਧ ਜਾਣਗੇ। ਪਿਆਰੇ ਇਨ ਬਿਧ ਮਿਲਣ ਨ ਜਾਈ, ਮੈਂ ਕੀਏ ਕਰਮ ਅਨੇਕਾ। ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਵਿਵੇਕਾ। ਹੇ ਪਿਆਰਿਓ, ਇਹਨਾਂ ਵਿਧੀਆਂ ਦੇ ਨਾਲ ਪਰਮੇਸ਼ਰ ਤੱਕ ਪਹੁੰਚ ਨਹੀਂ ਹੋ ਸਕਦੀ। ਇਹੋ ਜਿਹੇ ਮਿਥੇ ਕਰਮ ਅਨੇਕਾਂ ਕਰੀ ਜਾਓ, ਕੋਈ ਪ੍ਰਾਪਤੀ ਨਹੀਂ ਹੋਣੀ। ਇੱਕੋ ਇੱਕ ਤਰੀਕਾ ਹੈ, ਇਹਨਾਂ ਸਾਰਿਆਂ ਦਾ ਸਾਥ ਛੱਡ ਕੇ ਪਰਮੇਸ਼ਰ ਦੇ ਦੁਆਰ ਦੇ ਉੱਤੇ ਜਾ ਡਿੱਗੋ ਤੇ ਅਰਦਾਸ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਵਿਵੇਕ ਬੁੱਧ ਦੇ, ਸਾਡੀ ਜੋ ਅਕਲ ਹੈ ਉਹ ਭਲਾਈ ਬੁਰਾਈ ਨੂੰ ਪਰਖ ਕਰਨ ਵਾਲੀ ਹੋ ਜਾਵੇ। ਮੌਨ ਭਇਓ ਕਰ ਪਾਤੀ ਰਹਿਓ, ਨਗਨ ਫਿਰਿਓ ਬਨ ਮਾਹੀ। ਤਟ ਤੀਰਥ ਸਭ ਧਰਤੀ ਫਰਮਿਓ, ਦੁਬਿਧਾ ਛੁਟਕੈ ਨਾਹੀ। ਭਾਵੇਂ ਚੁੱਪ ਧਾਰੀ ਰੱਖੋ, ਭਾਵੇਂ ਆਪਣੇ ਹੱਥਾਂ ਦੇ ਉੱਤੇ ਹੀ ਖਾਣਾ ਖਾਂਦੇ ਰਹੋ, ਭਾਵ ਬਰਤਨ ਨਾ ਵਰਤੋ। ਤੁਸੀਂ ਧਰਤੀ ਦੇ ਉੱਤੇ, ਸਾਰੀ ਧਰਤੀ ਦੇ ਉੱਤੇ ਜਿੰਨੇ ਵੀ ਤੀਰਥ ਹਨ ਉਹਨਾਂ ਦਾ ਭ੍ਰਮਣ ਕਰ ਲਓ, ਯਾਤਰਾ ਕਰ ਲਵੋ। ਇਹ ਜੋ ਦੋ ਰਾਹਾਂ ਤੇ ਤੁਰਨ ਵਾਲੀ ਬੁੱਧ ਹੈ ਵੀ ਇਧਰ ਨੂੰ ਜਾਈਏ ਕਿ ਇਧਰ ਨੂੰ ਜਾਈਏ, ਇਹ ਖਤਮ ਨਹੀਂ ਹੋਣੀ। ਮਨ ਕਾਮਨਾ ਤੀਰਥ ਜਾਏ ਬਸਿਓ, ਸਿਰ ਕਰਵਤ ਤਰਾਏ। ਮਨ ਕੀ ਮੈਲ ਨ ਉਤਰੈ, ਇਹ ਬਿਧ ਜੇ ਲੱਖ ਯਤਨ ਕਰਾਏ। ਸੁਖਨਾ ਸੁੱਖ ਕੇ ਭਾਵੇਂ ਤੀਰਥਾਂ ਤੇ ਜਾਣਾ ਕਿ ਤੀਰਥਾਂ ਤੇ ਵਸ ਜਾਓ, ਭਾਵੇਂ ਸਿਰ ਉੱਤੇ ਸ਼ਿਵਜੀ ਵਾਲਾ ਆਰਾ ਧਰਵਾ ਕੇ ਦੁਫਾੜ ਸਰੀਰ ਨੂੰ ਕਰਵਾ ਲਓ, ਇਹੋ ਜਿਹੇ ਅਨੇਕਾਂ ਕਿਸਮ ਦੇ ਤੁਸੀਂ ਮਿਥੇ ਹੋਏ ਧਾਰਮਿਕ ਕੰਮ ਕਰੋਗੇ, ਮਨ ਦੀ ਮੈਲ ਉਤਰਨੀ ਹੀ ਨਹੀਂ ਹੈ।
ਕਨਕ ਕਾਮਨੀ ਹੈਵਰ ਗੈਵਰ ਬਹੁ ਬਿਧ ਦਾਨ ਦਾਤਾਰਾ, ਅੰਨ ਬਸਤਰ ਭੂਮ ਬਹੁ ਅਰਪੇ ਨਾ ਮਿਲੀਐ ਹਰ ਦੁਆਰਾ। ਭਾਵੇਂ ਇਸਤਰੀ ਦਾਨ ਕਰ ਦਿਓ, ਸੋਨਾ, ਹਾਥੀ, ਘੋੜੇ, ਕੀ ਇਹੋ ਜਿਹੇ ਅਨੇਕਾਂ ਕਿਸਮ ਦੇ ਹੋਰ ਵੀ ਦਾਨ ਕਰ ਲਓ, ਅੰਨ ਦਾਨ ਕਰ ਲਓ, ਕੱਪੜੇ ਦਾਨ ਕਰ ਲਓ, ਜ਼ਮੀਨ ਵੀ ਦਾਨ ਕਰ ਲਓ, ਇਹਨਾਂ ਨਾਲ ਵੀ ਪਰਮੇਸ਼ਰ ਦਾ ਦਵਾਰ ਨਹੀਂ ਲੱਭਣਾ, ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੋਣੀ। ਪੂਜਾ ਅਰਚਾ ਬੰਦਨ ਡੰਡੌਤ ਖਟ ਕਰਮਾ ਰਤ ਰਹਤਾ, ਹਉ ਹਉ ਕਰਤ ਬੰਧਨ ਮਹਿ ਪਰਿਆ ਨਾ ਮਿਲਿਐ ਇਹ ਜੁਗਤਾ। ਭਾਵੇਂ ਦੇਵ ਪੂਜਾ ਕਰੀ ਜਾਓ, ਦੇਵੀ ਦੇਵਤਿਆਂ ਨੂੰ ਨਮਸਕਾਰ ਕਰਨ ਵਾਸਤੇ ਲੰਮੇ ਪੈ ਕੇ ਡੰਡੇ ਵਰਗੇ ਬਣ ਜਾਵੋ, ਛੇ ਕਰਮ ਵੀ ਦੱਸੇ ਹੋਏ ਮਿਥੇ ਹੋਏ ਕਰੀ ਜਾਵੋ, ਇਹਨਾਂ ਦੇ ਨਾਲ ਹੋਰ ਹੰਕਾਰ ਵੱਧ ਜਾਣਾ। ਬਾਹਰੀ ਤੌਰ ਦੇ ਉੱਤੇ ਧਰਮੀ ਬਣਨ ਦੇ ਨਾਲ ਇਹਨਾਂ ਦੇ ਬੰਧਨ ਨਹੀਂ ਟੁੱਟਣੇ, ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੋਣੀ। ਜੋਗ ਸਿੱਧ ਆਸਣ ਚੌਰਾਸੀ ਏ ਪੀ ਕਰ ਕਰ ਰਹਿਆ, ਵੱਡੀ ਆਰਜਾ ਫਿਰ ਫਿਰ ਜਨਮੈ ਹਰ ਸਿਉ ਸੰਗ ਨਾ ਗਹਿਆ। ਜੋਗ ਮਤ ਦੁਆਰਾ ਜੋ ਚੁਰਾਸੀ ਕਿਸਮ ਦੇ ਆਸਣ ਹਨ ਉਹ ਵੀ ਕਰ ਲਓ, ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੋਣੀ। ਉਮਰ ਤੇ ਭਾਵੇਂ ਵੱਡੀ ਕਰ ਲਵੋ, ਜਨਮ ਮਰਨ ਦੇ ਗੇੜ ਚੋਂ ਨਹੀਂ ਨਿਕਲਿਆ ਜਾਣਾ, ਪਰਮੇਸ਼ਰ ਦਾ ਸੰਗ ਨਹੀਂ ਪ੍ਰਾਪਤ ਹੋਣਾ। ਰਾਜ ਲੀਲਾ ਰਾਜਨ ਕੀ ਰਚਨਾ ਕਰਿਆ ਹੁਕਮ ਅਪਾਰਾ, ਸੇਜ ਸੋਹਣੀ ਚੰਦਨ ਚੋਆ ਨਰਕ ਘੋਰ ਕਾ ਦੁਆਰਾ। ਭਾਵੇਂ ਰਾਜ ਭਾਗ ਦੇ ਕੰਮਾਂ ਵਿੱਚ ਗਲਤਾਨ ਹੋ ਜਾਓ, ਰਾਜਿਆਂ ਵਰਗਾ ਜੀਵਨ ਬਣਾ ਲਓ, ਤੁਹਾਡਾ ਹੁਕਮ ਲੋਕਾਂ ਦੇ ਉੱਤੇ ਵੀ ਚੱਲਣ ਲੱਗ ਪਵੇ, ਤੁਸੀਂ ਸੋਹਣੀ ਇਸਤਰੀ ਦੀ ਸੇਜ ਵੀ ਮਾਣ ਲਓ, ਸਰੀਰ ਤੇ ਚੰਦਨ ਆਦਿਕ ਸੁਗੰਧੀਆਂ ਵਰਤ ਲਵੋ, ਇਹ ਭਿਆਨਕ ਨਰਕ ਲੈ ਇਹ ਭਿਆਨਕ ਨਰਕ ਵੱਲ ਲੈ ਕੇ ਜਾਣ ਦਾ ਹੀ ਰਾਹ ਹੈ। ਹਰ ਕੀਰਤ ਸਾਧ ਸੰਗਤ ਹੈ ਸਿਰ ਕਰਮਨ ਕੈ ਕਰਮਾ, ਕਹੋ ਨਾਨਕ ਤਿਸ ਭਇਓ ਪ੍ਰਾਪਤ ਜਿਸ ਪੁਰਬ ਲਿਖੇ ਕਾਲਹਨਾ। ਇਸ ਬੰਦ ਵਿੱਚ ਮਹਾਰਾਜ ਬਖਸ਼ਿਸ਼ ਕਰਦੇ ਹਨ ਕਿ ਸਾਧ ਸੰਗਤ ਵਿੱਚ ਬੈਠ ਕੇ ਪਰਮੇਸ਼ਰ ਦੇ ਸਿਫਤ ਸਲਾਹ ਦੇ ਗੀਤ ਗਾਓ, ਇਹ ਸਾਰਿਆਂ ਤੋਂ ਸ੍ਰੇਸ਼ਟ ਕੰਮ ਹੈ ਪਰਮੇਸ਼ਰ ਨੂੰ ਪ੍ਰਾਪਤੀ ਦਾ। ਪੰਜਵੇਂ ਗੁਰੂ ਨਾਨਕ ਦੇਵ ਜੀ ਬਖਸ਼ਿਸ਼ ਕਰਦੇ ਹਨ, ਪਰ ਪ੍ਰਾਪਤੀ ਸਾਧ ਸੰਗਤ ਉਹਨਾਂ ਕਰਮਾਂ ਵਾਲਿਆਂ ਨੂੰ ਹੋਵੇਗੀ ਜਿਨ੍ਹਾਂ ਨੇ ਚੰਗੇ ਕੰਮ ਕੀਤੇ, ਜਿਨ੍ਹਾਂ ਦੇ ਦਰਗਾਹ ਦੇ ਵਿੱਚ ਲੇਖ ਉਘੜ ਪਏ। ਤੇਰੋ ਸੇਵਕ ਇਹ ਰੰਗ ਰਾਤਾ, ਤੇਰੋ ਸੇਵਕ ਇਹ ਰੰਗ ਮਾਤਾ, ਭਇਓ ਕਿਰਪਾਲ ਦੀਨ ਦੁਖ ਭੰਜਨ, ਹਰ ਹਰ ਕੀਰਤਨ ਇਹੋ ਮਨ ਰਾਤਾ। ਰਹਾਉ ਦੂਜਾ।
ਜਿਹੜੇ ਪਰਮੇਸ਼ਰ ਦੇ ਸੇਵਕ ਹੋਣਗੇ, ਉਹ ਪਰਮੇਸ਼ਰ ਦੇ ਨਾਮ ਰੰਗ ਵਿੱਚ ਰੰਗੇ ਜਾਣਗੇ। ਤੇ ਕਰੋ ਅਰਦਾਸ, ਮਹਾਰਾਜ ਸਾਡੇ ਉੱਤੇ ਵੀ ਕਿਰਪਾ ਕਰੋ, ਸਾਨੂੰ ਡਿੱਗਿਆਂ ਹੋਇਆਂ ਨੂੰ, ਦੁੱਖ ਭੋਗ ਰਿਆਂ ਨੂੰ ਇਹ ਕੀਰਤਨ ਦੀ ਦਾਤ ਬਖਸ਼ੋ, ਪਰਮੇਸ਼ਰ ਦੀ ਕੀਰਤੀ ਵਿੱਚ ਸਾਡਾ ਮਨ ਰੰਗਿਆ ਜਾਵੇ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।